ਮੈਂ ਬੱਬਾ ਗਿੱਲ, CNF ਦਾ ਪ੍ਰੈਜ਼ੀਡੈਂਟ ਯੂਥ ਦਾ ਪੰਜਾਬ ਔਰ ਮੈਸੀ ਐਂਡ ਸੰਸ ਫਾਊਂਡੇਸ਼ਨ ਵੱਲੋਂ ਵੀ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚਿਆ। ਔਰ ਅਸੀਂ ਮਾਣ ਵਾਲੀ ਗੱਲ ਆ ਵੀ SHO madam ਜੋ ਕਿ ਬਹੁਤ ਹੀ ਉਪਰਾਲਾ ਵਧੀਆ ਕਰ ਰਹੇ ਨੇ ਔਰ SSP ਦੇ ਨਿਰਦੇਸ਼ਾਂ ਹੇਠ ਵੀ ਜਿੰਨੇ ਵੀ ਇੱਥੇ ਕੈਂਪ ਲਗਾਏ ਗਏ ਆ ਨਸ਼ੇ ਦੇ ਵਿਰੁੱਧ, ਬਹੁਤ ਸਾਰੇ ਲੋਕ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ ਔਰ ਗਾਈਡੈਂਸ ਵੀ ਚੰਗੀ ਦਿੱਤੀ ਜਾਂਦੀ ਆ। ਜਿਵੇਂ ਕਿ ਅੱਜ ਮਿਲ ਗਰਾਊਂਡ Dhariwal ਦੇ ਵਿੱਚ SP ਸਾਹਿਬ ਆਏ ਹੋਏ ਸੀ, ਉਹ ਕਾਫੀ ਲੋਕਾਂ ਦੇ ਵਿੱਚ ਉਤਸ਼ਾਹ ਸੀ ਔਰ ਲੋਕਾਂ ਨੇ ਪੁਲਿਸ ਪ੍ਰਸ਼ਾਸਨ ਦੇ ਨਾਲ ਮਿਲ ਕੇ ਡਿਸਕਸ਼ਨ ਕੀਤੀ ਵੀ ਜੇ ਕੋਈ ਨਸ਼ਾ ਵੇਚਦਾ ਜਾਂ ਸਾਨੂੰ ਦਿਖਿਆ ਜਾਂ ਕੋਈ ਕਿਸੇ ਬੱਚੇ ਨੂੰ ਗਲਤ ਗਾਈਡ ਕਰਦਾ ਹੋਏਗਾ, ਅਸੀਂ ਪੁਲਿਸ ਨੂੰ ਤੁਰੰਤ ਫੋਨ ਕਰਾਂਗੇ। ਔਰ ਪੁਲਿਸ ਨੇ ਵੀ ਅੱਗੋਂ ਉਹਨਾਂ ਨੂੰ ਭਰੋਸਾ ਦਿੱਤਾ ਵੀ ਤੁਹਾਡੀ ਜਿਹੜੀ ਜਾਣਕਾਰੀ ਆ ਗੁਪਤ ਰੱਖੀ ਜਾਊਗੀ, ਸਾਡਾ ਪੁਲਿਸ ਸਾਥ ਦੇਣ ਤੇ ਪਬਲਿਕ ਸਾਥ ਦੇਵੇ। ਇਸ ਲਈ ਅਸੀਂ ਸਾਰੇ ਇਲਾਕਾ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਵੀ ਪੁਲਿਸ ਪ੍ਰਸ਼ਾਸਨ ਦੇ ਇਕੱਲੇ ਨਸ਼ਾ ਨਹੀਂ ਬੰਦ ਕਰਾ ਸਕਦੀ, ਪਬਲਿਕ ਦੇ ਸਹਿਯੋਗ ਨਾਲ ਹੀ ਨਸ਼ਾ ਬੰਦ ਹੋਣਾ। ਔਰ ਮੈਡਮ ਜੀ ਹਰ ਰੋਜ਼ ਮਹੱਲਾ ਮਹੱਲਾ, ਪਿੰਡਾਂ ਪਿੰਡਾਂ 'ਚ ਜਾ ਕੇ ਇੱਕੋ ਮੈਸੇਜ ਦੇ ਰਹੇ ਨੇ ਆ ਵੀ ਨਸ਼ੇ ਵਿਰੁੱਧ ਮੁਹਿੰਮ ਜਿਹੜੀ ਪੰਜਾਬ ਸਰਕਾਰ ਨੇ ਛੇੜੀ ਹੋਈ ਆ ਔਰ ਪੁਲਿਸ ਅਫਸਰਾਂ ਨੇ ਛੇੜੀ ਹੋਈ ਆ, ਸਾਡਾ ਸਹਿਯੋਗ ਕਰੋ ਔਰ ਨਸ਼ੇ ਨੂੰ ਅਸੀਂ ਠੱਲ ਪਾ ਸਕੀਏ।
ਬੱਚਿਆਂ ਨੂੰ ਇਸ ਪਾਸੇ ਜਿਹੜੀ ਮੀਟਿੰਗ ਕੀਤੀ ਗਈ ਹੈ, ਅੱਜ ਕੱਲ੍ਹ ਜਿਹੜਾ ਨਸ਼ਿਆਂ ਦਾ ਰੁਝਾਨ ਜਿਹੜਾ ਵੱਧ ਰਿਹਾ, ਸੋ ਜਿਹੜੀ ਯੂਥ ਹੈ ਖਾਸ ਕਰਕੇ ਜਿਹੜਾ ਇਹ ਬੱਚਿਆਂ ਨੂੰ ਅਸੀਂ ਉਹਦੇ ਪੇਰੈਂਟਸ ਨੂੰ ਬੁਲਾ ਕੇ, ਬੱਚਿਆਂ ਨੂੰ ਬੁਲਾ ਕੇ ਉਹਨਾਂ ਨਾਲ ਅਸੀਂ ਇਹ ਚੀਜ਼ ਦੀ ਇੰਟਰੈਕਸ਼ਨ ਕੀਤੀ ਹੈ ਵੀ ਇਹਦੇ ਨਸ਼ਿਆਂ ਤੋਂ ਦਾ ਜਿਹੜਾ ਨੁਕਸਾਨ ਹੈ ਸਿਹਤ ਲਈ, ਆਪਣੇ ਪਰਿਵਾਰ ਲਈ ਔਰ ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ ਨਸ਼ਿਆਂ ਦਾ ਕਿੰਨਾ ਨੁਕਸਾਨ ਹੈ, ਉਹ ਚੀਜ਼ ਬਾਰੇ ਬੱਚਿਆਂ ਨੂੰ ਇਸ ਚੀਜ਼ ਦੀ ਅਵੇਅਰਨੈਸ ਦਿੱਤੀ ਗਈ ਹੈ ਵੀ ਇਹਨਾਂ ਤੋਂ ਦੂਰ ਰਹੋ ਨਸ਼ਿਆਂ ਤੋਂ, ਤਾਂ ਕਿ ਆਪਣੇ ਆਪ ਨੂੰ ਤੁਸੀਂ ਅੱਛੇ ਤਰੀਕੇ ਨਾਲ ਸਮਾਜ 'ਚ ਢਾਲ ਸਕੋ ਔਰ ਆਪਣਾ ਚੰਗਾ ਜੀਵਨ ਬਤੀਤ ਕਰ ਸਕੋ। ਔਰ ਬੱਚਿਆਂ ਨਾਲ ਗੇਮਾਂ ਬਾਰੇ ਬੱਚਿਆਂ ਨੂੰ ਜਿਹੜੀ ਹੈਗੀ ਇਸ ਬਾਰੇ ਮੋਟੀਵੇਸ਼ਨ ਦਿੱਤੀ ਗਈ ਵੀ ਤੁਸੀਂ ਆਪਣੇ ਗੇਮਾਂ ਵਾਲੇ ਪਾਸੇ ਧਿਆਨ ਦਿਓ, ਆਪਣੇ ਸਰੀਰ ਨੂੰ ਅਰੋਗ ਬਣਾਉਣ ਲਈ, ਤੰਦਰੁਸਤ ਸਿਹਤਮੰਦ ਬਣਾਉਣ ਲਈ ਅੱਛੀਆਂ ਗੇਮਾਂ ਅਡਾਪਟ ਕਰੋ, ਜਿਵੇਂ ਹਾਕੀ ਹੈ ਜਾਂ ਫੁੱਟਬਾਲ ਹੈ ਜਾਂ ਰੈਸਲਿੰਗ ਹੈ। ਜਿੱਥੇ ਬੱਚਿਆਂ ਦਾ ਇੰਟਰਸਟ ਹੈ ਉਹਨੂੰ ਉਸ ਪਾਸੇ ਧਿਆਨ ਦੇਣ ਔਰ ਆਪਣੀ ਸਿਹਤ ਬਣਾਉਣ। ਉਸ ਵੇਲੇ ਅਸੀਂ ਜੋ ਵੀ ਅਸੀਂ ਇਹ ਅਲੱਗ-ਅਲੱਗ ਟੀਮਾਂ ਤੇ ਅਸੀਂ ਆਪਣੇ ਲੈਵਲ ਤੇ ਜਿਹੜੀ ਇਨਫੋਰਮੇਸ਼ਨ ਹੈਗੀ ਹੈ ਕਲੈਕਟ ਕਰਕੇ ਜਿਹੜੇ ਜਿਹੜੇ ਦੁਕਾਨਦਾਰ ਸ਼ਾਪ, ਕੈਮਿਸਟ ਸ਼ਾਪਸ ਨੇ, ਉਹਨਾਂ ਨੂੰ ਪਹਿਲਾਂ ਹੀ ਆਲਰੇਡੀ ਇੰਸਟਰਕਸ਼ਨ ਹਦਾਇਤਾਂ ਜਾਰੀ ਕੀਤੀਆਂ ਨੇ ਵੀ ਇਸ ਤਰ੍ਹਾਂ ਦੀ ਕੋਈ ਵੀ ਜਿਹੜੀ ਕੋਈ ਨਸ਼ੀਲੀ ਚੀਜ਼ ਹੈ ਜਿਹੜੀ ਅਨਆਥੋਰਾਈਜ਼ ਹੈ ਉਹ ਸੇਲ ਨਾ ਕਰਨ, ਜਿਹੜੀ ਸਿਹਤ ਲਈ ਹਾਨੀਕਾਰਕ ਹੈ, ਘਾਤਕ ਹੈ। ਔਰ ਡਰੱਗ ਇੰਸਪੈਕਟਰ ਵੱਲੋਂ ਜਾਂ ਡਰੱਗ ਡਿਪਾਰਟਮੈਂਟ ਜਿਹੜਾ ਡਿਸਟ੍ਰਿਕਟ DC department administration ਵੱਲੋਂ, ਉਹਨਾਂ ਵੱਲੋਂ ਵੀ ਇੰਸਟਰਕਸ਼ਨ ਆਲਰੇਡੀ ਜਾਰੀ ਹੋਈਆਂ ਹੋਈਆਂ ਨੇ। ਸੋ ਪੁਲਿਸ ਡਿਪਾਰਟਮੈਂਟ ਵੱਲੋਂ ਵੀ ਪ੍ਰੋਪਰ ਉਹਨਾਂ ਨੂੰ ਮੀਟਿੰਗ ਕਰਕੇ ਇਸ ਪ੍ਰਤੀ ਦੱਸਿਆ ਜਾਂਦਾ ਵੀ ਕੋਈ ਜਿਹੜੀ ਨਸ਼ੇ ਵਾਲੀ ਚੀਜ਼ ਹੈ, ਜਿਹੜੀ ਅਨਆਥੋਰਾਈਜ਼ ਹੈ, ਜਿਹੜੀ ਉਹ ਚੀਜ਼ ਨਾ ਸੇਲ ਕੀਤੀ ਜਾਵੇ ਔਰ ਉਹ ਵੀ ਇੱਕ ਆਪ ਸਮਾਜਿਕ ਤੌਰ ਤੇ ਸਮਾਜ ਦਾ ਅੰਗ ਨੇ ਜਾਂ ਮੈਂਬਰ ਨੇ, ਉਹਨਾਂ ਦੇ ਪਰਿਵਾਰ ਹੈ, ਤੋਂ ਬੱਚੇ ਨੂੰ ਇਸ ਪਾਸੇ ਗਲਤ ਪਾਸੇ ਨਾ ਪਾਉਣ। ਬੱਚਿਆਂ ਨੇ ਜਿਹੜੀਆਂ ਹੈਗੀਆਂ ਨੇ ਮੁਸ਼ਕਲਾਂ, ਜਿਹੜੀ ਕਹਿੰਦੇ ਵੀ ਅਸੀਂ ਸਪੋਰਟਸ ਪਾਸੇ ਆਉਣ ਨੂੰ ਤਿਆਰ ਨੇ ਬੱਚੇ, ਉਹਨਾਂ ਦੀ ਮੋਟੀਵੇਸ਼ਨ ਹੈ ਸਪੋਰਟਸ ਵਾਲੇ ਪਾਸੇ, ਲੇਕਿਨ ਉਹ ਕਹਿੰਦੇ ਵੀ ਸਾਨੂੰ ਅੱਛੀ ਕੋਈ ਇੱਥੇ ਗਰਾਊਂਡਸ ਵਗੈਰਾ ਜਾਂ ਸਾਡਾ ਜਿਵੇਂ ਗਰਾਊਂਡਸ ਨੇ, ਜਿਵੇਂ ਫੁੱਟਬਾਲ ਦਾ ਹੋ ਗਿਆ ਜਾਂ ਹਾਕੀ ਦਾ ਹੋ ਗਿਆ ਜਾਂ ਕੋਈ ਰੈਸਲਿੰਗ, ਜਿਹੜੇ ਪਾਸੇ ਬੱਚਿਆਂ ਨੇ ਧਿਆਨ ਜਿਹੜੀ ਜ਼ਾਹਰ ਕੀਤੀ ਹੈ, ਲੇਕਿਨ ਉਸ ਪਾਸੇ ਥੋੜ੍ਹਾ ਜਿਹਾ ਧਿਆਨ ਦੇਣ ਦੀ ਲੋੜ ਹੈ। ਸੋ ਇਸ ਕਰਕੇ ਅਸੀਂ ਇਸ ਚੀਜ਼ ਨੂੰ ਅਸੀਂ ਪਹਿਲ ਦੇਵਾਂਗੇ। ਸੋ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਤੇ ਲੋਕਾਂ ਦੇ ਸਹਿਯੋਗ ਨਾਲ ਜਿਹੜਾ ਹੈਗਾ ਅਸੀਂ ਵੱਧ ਤੋਂ ਵੱਧ ਸਹਿਯੋਗ ਦੇਣ ਨੂੰ ਤਿਆਰ ਹਾਂ ਤੇ ਜਿੱਥੇ ਬੱਚਿਆਂ ਦਾ ਭਲਾ ਹੋ ਸਕੇ ਤੇ ਅੱਛੇ ਗਰਾਊਂਡ ਜਿਹੜੇ ਬਣ ਸਕਣ ਤੇ ਆਪਣਾ ਉਹ ਅੱਛਾ ਜੀਵਨ ਜਿਹੜਾ ਹੈਗਾ, ਅੱਛੀ ਆਪਣੀ ਸਿਹਤ ਜਾਂ ਆਪਣਾ ਅੱਛਾ ਜੀਵਨ ਬਣਾ ਸਕਣ।
ਇਹਦੇ ਵਿੱਚ ਪੰਜਾਬ ਸਰਕਾਰ ਤੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਜਿਹੜੀਆਂ ਸਾਨੂੰ ਹਦਾਇਤਾਂ ਹੋਈਆਂ ਨੇ ਕਿ ਜਿਹੜੇ ਯੂਥ ਸਾਡੇ ਹੈਗੇ ਆ, ਬੱਚੇ ਯੂਥ ਛੋਟੇ ਨੇ, ਇਹ ਨਸ਼ਿਆਂ ਦੇ ਦਲਦਲ ਵਿੱਚ ਫਸ ਰਹੇ ਹੈਗੇ ਨੇ ਤੇ ਇਹਨਾਂ ਨੂੰ ਮੁਹੱਲੇ ਮੁਹੱਲੇ, ਪਿੰਡ ਪਿੰਡ ਜਾ ਕੇ ਇਹਨਾਂ ਨੂੰ ਹਦਾਇਤ ਕਰੋ ਤੇ ਲੋਕਾਂ ਦਾ ਸਹਿਯੋਗ ਲਓ। ਉਹ ਸਾਡਾ ਪੁਲਿਸ ਦਾ ਸਾਥ ਦੇਵੇ ਤੇ ਪੁਲਿਸ ਜਿਹੜੇ ਅਸੀਂ ਉਹਨਾਂ ਦਾ ਸਾਥ ਦਈਏ ਤੇ ਨਸ਼ਿਆਂ ਤੋਂ ਬੱਚਿਆਂ ਨੂੰ ਜਿਹੜਾ ਅਸੀਂ ਮੁਕਤ ਕਰ ਸਕੀਏ ਤੇ ਵਧੀਆ ਆਪਣਾ ਰੰਗਲਾ ਪੰਜਾਬ ਜਿਹੜਾ ਅਸੀਂ ਬਣਾ ਸਕੀਏ। ਤੇ ਇਹ ਅਸੀਂ ਹਰ ਰੋਜ਼ ਹੀ ਜਿਹੜੇ ਆ ਇਹ ਪਿੰਡਾਂ ਮੁਹੱਲਿਆਂ ਵਿੱਚ ਜਾ ਕੇ ਤੇ ਸੈਮੀਨਾਰ ਲਾ ਰਹੇ ਆ। ਅੱਜ ਐਸਪੀ ਸਾਹਿਬ ਆਏ ਸੀਗੇ, ਜਿਨ੍ਹਾਂ ਨੇ ਪੂਰਾ ਪਬਲਿਕ ਨੂੰ ਜਿਹੜਾ ਹੈਗਾ ਵਿਸਤਾਰ ਦੇ ਨਾਲ ਨੌਜਵਾਨ ਬੱਚਿਆਂ ਨੂੰ ਜਿਹੜਾ ਹੈਗਾ ਨਸ਼ਿਆਂ ਦੇ ਸੰਬੰਧੀ ਜਿਹੜਾ ਗਾਈਡ ਕੀਤਾ ਗਿਆ ਅੱਜ।